ਹਾਂ ਜੀ ਅੱਜ ਜਦੋਂ ਟ੍ਰਾਈ ਕਰਾਈਏ ਜੀ ਨੂੰ ਜੀ ਬੰਦਾ ਆ ਜਾਓ ਦੋ ਮਿੰਟ ਰੋ ਜਾਓ ਦੋ ਕ ਮਿੰਟ ਰੋ ਜਾਓ ਹਰ ਪੰਜ ਮਿੰਟ ਬਾਅਦ ਜੋ ਰਹਿ ਗਿਆ 13 ਮਿੰਟ 11 ਮਿੰਟ ਅਜੇ ਲੱਗ ਰਿਹਾ ਹੈ ਆਪਾਂ ਨੂੰ ਪੰਜ ਮਿੰਟ ਫੇਰ মনোকার laparotomy এর নিয়া দাও আইফোন এটা কিউ সার্টিফিকেট মানে এটা কাজ করিস না যেটা আজ আমরা preparals <laughs> নেই মানে এটা পজিশন ইন দ্য ডিটেইলস আছে ਰੀਦਰ ਹਾਂ ਜੀ ਇਸ ਰਾਤ ਦੇ ਕ੍ਰਾਸ ਕਨਫਰੰਸ ਨੂੰ ਸੁਣਨ ਦਾ ਸ਼ੁਕਰੀਆ ਅੱਜ ਇੱਕ ਹੋਰ ਸੀਆਈਏ ਸਟਾਫ ਮੋਗਾ ਵੱਲੋਂ ਇੱਕ ਹੋਰ ਗਰੋ ਹੈ ਜਿਹੜਾ ਵੈਪਨ ਸਪਲਾਈ ਕਰਦਾ ਸੀ ਉਹ ਵੈਪਨ ਲੈ ਕੇ ਇੱਥੇ ਵਾਰਦਾਤ ਕਰਨ ਨੂੰ ਅੰਜਾਮ ਦੇਣ ਦੀ ਫਿਰਾਕਤ ਸੀ ਉਸ ਨੂੰ ਅਸੀਂ ਅਪਰੀਹੈਂਡ ਕੀਤਾ ਉਸ ਵਿੱਚ ਉਸਰੇ ਤਹਿਤ ਇੱਕ ਸਿਕਰਟ ਇਨਫੋਰਮੇਸ਼ਨ ਦੇ ਅਧੀਨ ਅਸੀਂ 1 ਐਫਆਈਆ ਨੰਬਰ 126 ਅੰਡਰ ਰੈਲੇਵੈਂਟ ਸੈਕਸ਼ਨ 111 ਬੀ ਐਨ ਐਸ 25590 ਆਰਮ ਸੈਕ ਪੀ ਪੀਐਸਸੀ ਤੇ ਰਜਿਸਟਰ ਕੀਤਾ ਹੈਗਾ ਉਸ ਦੇ ਵਿੱਚ ਅਸੀਂ ਕੁੱਲ ਜਿਹੜੇ ਸੈਕੰਡਰੀ ਇਨਫੋਰਮੇਸ਼ਨ ਦੇ ਤਆਂ ਪੰਜ ਜਿਹੜੇ ਹੈਗੇ ਸੀ ਅਕਿਊਜ਼ਡ ਉਹਨਾਂ ਦੇ ਇਨਫੋਰਮੇਸ਼ਨ ਸੀ ਕਿ ਇਹ ਜਿਹੜੇ ਹੈਗੇ ਵੈਫਰ ਲੈ ਕੇ ਮੋਗਾ ਮੋਗਾ ਚ ਕਿਸੇ ਵਾਰਦਾਤ ਨੂੰ ਦੇ ਵਾਰਦਾਤ ਕਰਨ ਸੀ ਫਿਰਾਕ ਸੀ ਇਸ ਲਈ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਤਿੰਨ ਜਿਹੜੇ ਹੈਗੇ ਸੀ ਪ੍ਰਦੀਪ ਪ੍ਰਦੀਪ ਸਿੰਘ ਹਰਵਿੰਦਰ ਸਿੰਘ ਅਤੇ ਜਸਕਰਨ ਸਿੰਘ ਨੰਨਾਂ ਨੂੰ ਅਸੀਂ ਇੱਕ ਮੋਟਰਸਾਈਕਲ ਜਿਹੜਾ ਪੀਵੀ 29 ਵੀ 9475 ਦਾ ਸਪਲੈਂਡਰ ਮੋਟਰਸਾਈਕਲ ਸੀ ਉਸ ਤੋਂ ਇਹਨਾਂ ਨੂੰ ਅਪ੍ਰੀਹੈਂਡ ਅਰੈਸਟ ਕੀਤਾ ਤੇ ਇਹਨਾਂ ਕੋਲੋਂ ਸਾਨੂੰ ਕੁੱਲ 5 ਵੈਪਨ ਬਰਾਮਦਗੀ ਕੀਤੀ ਗਈ ਹੈ ਜਿਸ ਦੇ ਵਿੱਚ 4 ਜਿਹੜੇ ਹੈਗੇ ਸੀ 32 ਬੋਰ ਦੇਸੀ ਪਿਸਟਲ ਸਮੇਤ 10 ਜਿੰਦਾ ਰਾਉਂਡ ਜਿਹੜੇ 32 ਬੋਰ ਸੀ ਇੱਕ ਇਹਨਾਂ ਕੋਲ ਦੇਸੀ ਕੱਟਾ ਸੀ 315 ਬੋਰ ਦਾ ਉਸ ਦੇ ਦੋ ਰਾਉਂਡ ਜਿਹੜੇ ਹੈਗੇ ਇਹਨਾਂ ਕੋਲੋਂ ਬਰਾਮਦ ਕੀਤੇ ਗਏ ਇਸ ਲਈ ਫਰਦਰ ਅਸੀਂ ਜਿਹੜੀ ਪੁਸ਼ੀਸ਼ ਕਰਕੇ ਇਹਨਾਂ ਤੋਂ ਜਿਹੜਾ ਹੈ ਪਤਾ ਲੱਗਿਆ ਕਿ ਇਹ RAMJOT SINGH ਉਰਫ ਜੋਤ ਜਿਹੜਾ rau ke beed rau ke ਦਾ ਰਹਿਣ ਵਾਲਾ ਹੈ ਤੇ kulwant ਉਰਫ gopad ਪੁੱਤ ਜਿਹੜਾ ਹੈਗਾ ਜ਼ਿਲ੍ਹਾ ਨਵਾਂ ਸ਼ਹਿਰ ਦਾ ਰਹਿਣ ਵਾਲਾ ਹੈ ਇੰਨਾਂ ਤੋਂ ਇਹ ਜਿਹੜੇ ਵੈਪਨ ਲੈ ਕੇ ਆਏ ਸੀ ਤੇ ਅੱਗੇ ਜਿਹੜੇ ਇੰਨਾਂ ਦੇ ਨਾਲ ਹੀ ਇਹ ਇੱਥੇ ਵੈਪਨਾਂ ਦਾ ਜਿਆ ਧੰਦਾ ਕਰਦੇ ਸੀ ਅਜੇ ਗੈਂਗ ਨਾਲ ਅਸੀਂ ਵੈਰੀਫਾਈ ਕਰਦੇ ਪਏ ਕਿ ਕਿਸੇ ਗੈਂਗ ਨਾਲ ਸੰਬੰਧਿਤ ਹੈ ਕਿ ਨਹੀਂ ਬਟ ਇੱਕ ਫੋਰਨ ਚ ਕੋਈ ਬੰਦਾ ਹੈਗਾ ਜਿਹੜਾ ਇੱਥੋਂ ਦਾ ਹੀ ਲੰਡੇਕੇ ਦਾ ਹੈਗਾ ਜੱਸੀ ਉਸ ਨਾਲ ਦੇ ਨਾ ਦੇ ਰਿਲੇਸ਼ਨਸ ਪਾਈ ਗਏ ਅੰਨਾ ਦੇ ਪਹਿਲੇ ਤੋਂ ਮਾਮਲੇ ਦਰੋਗੇ ਹਾਂ ਅੰਨਾ ਦੇ ਉੱਪਰ ਜਿਹੜੇ ਦੋ ਹੈਗੇ ਆ ਰਾਮਜੋਤ ਸਿੰਘ ਜੋਤ ਅਤੇ ਕੁਲਵੰਤ ਸਿੰਘ ਗੋਪਾ ਅੰਨਾ ਦੇ ਉੱਪਰ ਕਾਫੀ ਪੱਤੇ ਰਜਿਸਟਰ ਨੇ ਰਾਮਜੋਤ ਉੱਪਰ 5 ਐਫਆਈਆਰ ਰਜਿਸਟਰ ਨੇ ਜਿਹੜੀਆਂ ਫਿਰੋਜਪੁਰ ਤੇ ਸੀਮੋਗੇ ਦੀ ਐਫਆਈਆਰ ਡਿਸਟ੍ਰਿਕਟ ਦੀਆਂ ਅਤੇ ਕੁਲਵੰਤ ਗੋਪਾ ਹੈਗੇ ਜਿਹੜਾ ਇਹਦੇ ਉੱਪਰ ਟੋਟਲ 17 ਐਫਆਈਆਰ ਹਜੇ ਤੱਕ ਸਾਡੇ ਜਿਹੜੀਆਂ ਰਿਕਾਰਡਸ ਮਿਲੀਆਂ ਨੇ ਇਸ ਵਿੱਚ ਡਿਫਰੈਂਟ ਹੁਸ਼ਿਆਰਪੁਰ ਦੀਆਂ ਜ਼ਿਆਦਾ ਐਸਬੀਐਸ ਨਗਰ ਹੁਸ਼ਿਆਰਪੁਰ ਉਧਰਲੇ ਏਰੀਆ ਦੀਆਂ ਨੇ ਰਿਫਆਈਆਰ ਰਜਿਸਟਰ ਸਨੇਹ ਦੇ ਗ੍ਰਿਫਤਾਰ ਕੀਤੇ ਟੋਟਲ 5 ਜਨੇ ਅਸੀਂ ਇਸ ਚ ਗ੍ਰਿਫਤਾਰ ਕਰ ਲਿੱਤੇ ਗਏ ਨੇ ਸਰ ਜਿਹੜਾ ਜੱਸੀ ਆ ਤੁਸੀਂ ਦੱਸ ਰਹੇ ਹੋ ਰਹੇ ਕਹਿੰਦਾ ਉਹ ਵੀ ਸੌਫਟਕੋਡ ਦੀ ਕਸਟ ਨਹੀਂ ਹਜੇ ਅਸੀਂ ਵੈਰੀਫਾਈ ਕਰਦੇ ਪਿਆ ਹਜੇ ਜਸਸੀ ਦਾ ਨਾਮ ਫਿਕਰ ਆਊਟ ਹੋਇਆ ਹੈਗਾ ਵੈਰੀਫਾਈ ਕਰਦੇ ਪਿਆ ਕਿ ਜੱਸੀ ਕੌਣ ਹੈ ਕੋਈ ਇਹਨਾਂ ਨਾਲ ਇਹਨਾਂ ਦੀ ਰਿਲੇਸ਼ਨ ਕਿਵੇਂ ਹੈ ਵੈਰੀਫਾਈ ਕਰਦੇ ਸਰ ਮੋਗੇ ਦਾ ਰੌਂਗਿਆ ਦਾ ਜਾਂ ਦੂਸਰੇ ਪਾਸੇ ਨਮਾਚਰ ਹੋਣਾਂ ਨਾਲ ਨਹੀਂ ਮਾਪ ਇਹ ਇੱਕ ਜਿਹੜੇ ਹੈਗੇ ਸੀ ਇਹਨਾਂ ਨੂੰ ਕਿਸੇ ਸੈਂਟਰ ਚ ਮਿਲੇ ਸੀ ਜੋ ਸਾਨੂੰ ਪਤਾ ਲੱਗਿਆ ਹੈਗਾ ਇਹ ਦੂਸਰੇ ਜਿਹੜੇ ਡਿਕ ਡੀਡਿਕਸ਼ਨ ਸੈਂਟਰ ਚ ਇਹਨਾਂ ਦੀ ਜਿਹੜੀ ਹੈਗੀ ਸੀ ਆਪਸ ਚ ਮੁਲਾਕਾਤ ਹੋਈ ਸੀ ਜਿਹੜਾ ਕੁਲਵੰਤ ਸਿੰਘ ਗੋਪਾ ਹੈਗਾ ਤੇ ਇਹਨਾਂ ਦੀ ਆ ਰਾਮਜੋਤ ਦੀ ਇਹ ਡਿਕਟ ਲਾਲੋ ਜਿਹੜਾ ਹੁਣ ਇਹਨਾਂ ਨੇ ਛੜੇ ਛੱਡਿਆ ਹੋਇਆ ਹੈਗਾ ਬਟ ਇਹ ਡਿਕਟੀ ਹੈਗੇ ਪਹਿਲੇ ਨਸ਼ਾ ਕਰਦੇ ਸੀ ਨਹੀਂ ਹਜੇ ਵੈਰੀਫਾਈ ਕਰਦੇ ਪਏ ਕਿ ਇਹਨਾਂ ਦਾ ਮੰਤਵ ਸੀ ਕੀ ਇਹਨਾਂ ਦਾ ਮੋਟਿਵ ਸੀ ਇੱਥੇ ਵੈਪਨ ਰੱਖਣ ਦਾ ਕਿ ਇਹ ਇਹ ਐਕਸਟਰੈਸ਼ਨ ਕਾਲ ਚ ਸੀ ਕਿ ਇਹ ਇਹ ਇਕ ਕਿਸੇ ਨਸ਼ੇ ਸਮਗਲਰ ਦੇ ਨਾਲ ਰਿਲੇਟਡ ਸੀ ਅਸੀਂ ਸਾਰਾ ਹੁਣ ਰਿਮਾਂਡ ਦੇ ਨਾਲ ਦੋ ਦਿਨਾਂ ਦਾ ਹਾਸਲ ਕੀਤਾ ਅਸੀਂ ਵੈਰੀਫਾਈ ਕਰਦੇ ਹਾਂ ਰਿਮਾਂਡ ਮਿਲ ਗਿਆ ਤਾਂ ਦੋ ਦਿਨ ਦਾ ਰਿਮਾਂਡ ਇਹਨਾਂ ਦਾ ਮਿਲ ਚੁੱਕਾ ਸਨ ਸਰ ਕੋਵਲ ਸਿੰਘ ਤੇ 17 ਮਾਰਚ ਦੇ ਦਰਜਾ ਕਿਹਦੇ ਵਿੱਚ ਮੁਹੱਦੀ ਬੀਆ ਸੀ ਹਾਰ ਬੀਆ ਬਲਾਸਟ ਹੋ ਰਹੀ ਹੈ ਜੀ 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 ਪਤਾ ਲੱਗਾ ਇਸ ਟਾਈਪ ਦੇ ਮਾਮਲੇ ਦਰਜ ਹੋਏ ਨੇ ਮੇਰੇ ਉੱਪਰ ਲਿਖਿਆ ਹੋਇਆ 399 402 300 ਕਾਫੀ ਅੰਨਾ ਦੇ ਜਿਹੜੇ ਹੈਗਾ ਤਨ ਦੇ ਇਨਡੀਪੀਐਸ ਦੇ ਵੀ ਤਹਿਤ ਆਰਮਸ ਲੜਾਈ ਝਗੜਿਆਂ ਦੇ ਇਹਦੇ ਕਾਫੀ ਮਕਦਮੇ ਰਜਿਸਟਰ ਨੇ ਇਸ ਲਈ ਇਸੇ ਇਸੇ ਕਹਿਤੀ ਅਸੀਂ ਇਹਨਾਂ ਉੱਪਰ 111 ਬੀਐਨਐਸ ਜਿਹੜੀ ਆਰਗੇਨਾਈਜ਼ ਕ੍ਰਾਈਮ ਦੀ ਧਾਰਾ ਹੈਗੀ ਉਸ ਤਹਿਤ ਅਸੀਂ ਐਫਆਈਆਰ ਰਜਿਸਟਰ ਕੀਤੀ ਇਹ ਵੀ ਦੋਨੋਂ ਗ੍ਰਿਫਤਾਰ ਹੈ ਜੀ ਜੀ ਇਹ ਵੀ ਦੋਨੋਂ ਗ੍ਰਿਫਤਾਰ ਨੇ ਜੀ ਇਹ ਪਹਿਲੇ ਕਿਸੇ ਮਾਮਲੇ ਚ ਪੀਓ ਤਾਂ ਨਹੀਂ ਹੈ ਕੁਲਵੰਸੇ ਨਹੀਂ ਇਹ ਅਸੀਂ ਨਹੀਂ ਅਸੀਂ ਚੈੱਕ ਕਰਦੇ ਪਿਆ ਹਾਈ ਸਾਨੂੰ ਸਿਰਫ ਇਹਦੀ ਡਾਟਾ ਰਿਕਾਰਡਿੰਗ ਮਿਲੇ ਕਿ ਇਹਦੇ ਉੱਪਰ ਐਨੇ ਪਰਚੇ ਰਜਿਸਟਰ ਨੇ ਜੇ ਪੀਓ ਹੋਇਆ ਤਾਂ ਉਹਦੇ ਸੰਬੰਧੀ ਉਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਂ ਇਹ ਮੋਟਰਸਾਈਕਲ ਸਾਨੂੰ ਮੁਖਰੀ ਮਿਲੀ ਸੀ ਸਿਟੀ ਏਰੀਆ ਚ ਇਹ ਫੜੇ ਪਕੜੇ ਗਏ ਸਰ ਜੀ ਦਾ ਰਾਮ ਜੋਤ ਹੈ ਇਹ ਦੇ ਖਿਲਾਫ ਪਹਿਲਾਂ ਵੀ ਕੋਈ ਪਰਚਾ ਦਰਜ ਹੋਇਆ ਸੀ ਦਾ ਦੱਸਣਾ ਪੰਜ 5 ਐਫਆਈਆਰ ਦਿਸਟ ਨੇ ਦੁੱਪ ਜੀ ਇਹ ਤਾਂ ਅਜ ਤੋਂ 3 ਦੇ 2 ਮਹੀਨੇ ਪਹਿਲਾਂ ਜਿਹੜਾ 3 ਮੰਤਰੀ ਅਮਿਤ ਸ਼ਾਹ ਤੇ ਰਵਨੀਤ ਮਿੱਤਲ ਨੂੰ ਉਹ ਵਾਲੀ ਨਹੀਂ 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 ਜੀ ਨਹੀਂ ਔਰ